ਤੁਸੀਂ ਗੁਰਬਾਣੀ ਨਾਲ ਜਰਾ ਜਿੰਨਾ ਵੀ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਪੂਰੀ ਧਿਆਨ ਨਾਲ ਪੂਰੀ ਵੀਡੀਓ ਸੁਣਿਓ। ਕਿਸੇ ਬੰਦੇ ਨੇ ਕਿਸੇ ਸਾਧੂ ਨੂੰ ਪੁੱਛਿਆ ਵੀ ਤੂੰ ਸਾਰੀ ਦਿਹਾੜੀ ਮਾਲਾ ਫੇਰਦਾ, ਇਹਦਾ ਕੀ ਫਾਇਦਾ? ਉਹ ਕਹਿੰਦਾ, ਇਹਦਾ ਉੱਤਰ ਉਹ ਚੋਰਾਂ ਦੀ ਟੋਲੀ ਹੈਗੀ ਆ, ਉੱਥੇ ਕੁਟੀਆ ਬਣੀ ਹੈ ਚੋਰਾਂ ਦੀ, ਤੂੰ ਉੱਥੇ ਜਾ, ਉੱਥੇ ਤੇਰਾ ਜਵਾਬ ਆ। ਉਹ ਜਿਹੜਾ ਬੰਦਾ ਸੀ ਉਹ ਬੜਾ ਹੈਰਾਨ ਹੋਇਆ ਵੀ ਇੱਕ ਸਾਧੂ ਕੋਲੋਂ ਮੈਨੂੰ ਨਾਮ ਜਪਣ ਦਾ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਆ, ਕੀ ਇਹਦਾ ਮੀਨਿੰਗ ਆ, ਵੀ ਇੱਕ ਚੋਰ ਕੀ ਦੱਸੂਗਾ। ਤਾਂ ਉਹਨੇ ਬੜੀ ਨਿਮਰਤਾ ਨਾਲ ਜਾ ਕੇ ਉੱਥੇ ਚੋਰਾਂ ਕੋਲ ਬੇਨਤੀ ਕੀਤੀ ਵੀ ਮੈਨੂੰ ਤੁਸੀਂ ਇਹ ਦੱਸੋ ਵੀ ਗੁਰਬਾਣੀ ਸੁਣਨ ਦਾ ਕੀ ਲਾਭ ਆ। ਤਾਂ ਇੱਕ ਬਿਰਧ ਚੋਰ ਸੀ ਜਿਹੜਾ ਮੰਜੇ ਤੇ ਬੈਠਾ ਸੀ, ਅੱਖਾਂ ਤੋਂ ਉਹਨੂੰ ਦੀਂਹਦਾ ਨਹੀਂ ਸੀ। ਉਹ ਕਹਿੰਦਾ, ਮੇਰੇ ਕੋਲੇ ਆ ਜਾ ਭਾਈ, ਮੈਂ ਤੈਨੂੰ ਦੱਸਦਾ। ਕਹਿੰਦਾ, ਮੇਰੀ ਉਮਰ 108 ਸਾਲ ਦੀ ਹੋ ਗਈ ਆ, ਮੇਰੇ ਨਾਲ ਦੇ ਚੋਰ ਸਾਰੇ ਫਾਂਸੀ ਚੜ੍ਹ ਗਏ ਨੇ। ਉਦੋਂ ਰਾਜੇ ਮਹਾਰਾਜੇ ਸੂਲੀ ਤੇ ਟੰਗਦੇ ਹੁੰਦੇ ਸੀ। ਕਹਿੰਦਾ, ਇੱਕ ਵਾਰੀ ਕਿਸੇ ਮਹਾਂਪੁਰਸ਼ ਦਾ ਦੀਵਾਨ ਲੱਗਿਆ ਹੋਇਆ ਸੀ। ਕਹਿੰਦਾ, ਅਸੀਂ ਸਾਰੇ ਚੋਰੀ ਕਰਨ ਵਾਸਤੇ ਗਏ। ਕਹਿੰਦਾ, ਅੱਗੇ ਕੀ ਦੇਖਿਆ? ਕਹਿੰਦਾ, ਇੱਕ ਤੁਕ ਮੇਰੇ ਕੰਨ ਦੇ ਵਿੱਚ ਪੈ ਗਈ ਵੀ ਸੂਲੀ ਤੋਂ ਸੂਲ ਬਣ ਜਾਂਦੀ ਆ। ਕਹਿੰਦਾ, ਮੈਂ ਕੰਧ ਦੇ ਨਾਲ ਖੜ੍ਹ ਕੇ ਸੁਣਨ ਲੱਗ ਗਿਆ ਕਥਾ ਉਸ ਮਹਾਂਪੁਰਸ਼ ਦੀ। ਕਹਿੰਦਾ, ਉਸ ਮਹਾਂਪੁਰਸ਼ ਨੇ ਕਿਹਾ ਵੀ ਜਿਹੜਾ ਬੰਦਾ ਭੂਤ ਪ੍ਰੇਤ ਆ, ਤੁਸੀਂ ਉਸ ਬੰਦੇ ਦੀ ਪਛਾਣ ਕਿਵੇਂ ਕਰ ਸਕਦੇ ਹੋ? ਭੂਤ ਪ੍ਰੇਤ ਦਾ ਅਰ ਜਿਹੜੀ ਆਪਣੀ ਕੋਈ ਵੀ ਦੇਵੀ ਦੇਵਤਾ ਵੀ ਉਹਦਾ ਪਰਛਾਵਾਂ ਨਹੀਂ ਹੁੰਦਾ। ਉਹਦੇ ਤੁਕ ਕੰਨ 'ਚ ਪੈ ਗਈ ਤੇ ਬਾਕੀ ਚੋਰ ਚੋਰੀ ਕਰਦੇ ਰਹੇ ਤੇ ਜਦੋਂ ਵਾਪਸ ਮਾਲ ਲੈ ਕੇ ਆਏ ਤਾਂ ਉਹਦੇ ਸੂਲ ਪੈਰ ਦੇ ਵਿੱਚ ਵੜ ਗਈ। ਉਹ ਦੂਜੇ ਕਹਿਣ ਲੱਗੇ ਵੀ ਗੱਲ ਸੁਣ, ਵੀ ਆ ਤੈਨੂੰ ਕਥਾ ਸੁਣਨ ਦਾ ਲੱਗ ਗਿਆ ਨਾ ਪਤਾ, ਤੂੰ ਕਹਿੰਦਾ ਸੀ ਵੀ ਨਾਮ ਜਪਣਾ, ਮੈਂ ਤਾਂ ਨਾਮ ਸੁਣਨਾ ਵਾ, ਅੱਜ ਮੈਂ ਤਾਂ ਕਥਾ ਸੁਣਨੀ ਆ, ਆ ਤੇਰੇ ਪੈਰ ਦੇ ਵਿੱਚ ਸੂਲ ਵੜ ਗਈ। ਉਹ ਕਹਿੰਦਾ, ਮੈਂ ਕਿਹਾ ਉਹਨਾਂ ਨੂੰ ਮੈਂ ਇਹ ਜਵਾਬ ਦਿੱਤਾ ਵੀ ਮੈਨੂੰ ਬਾਕੀ ਤਾਂ ਹਜੇ ਪਤਾ ਨਹੀਂ, ਮੈਨੂੰ ਇੰਨਾ ਜ਼ਰੂਰ ਪਤਾ ਵੀ ਨਾਮ ਜਪਣ ਦੇ ਨਾਲ ਸੂਲੀ ਤੋਂ ਸੂਲ ਬਣ ਜਾਂਦੀ ਆ। ਚਲੋ, ਬਾਕੀ ਤਿੰਨੇ ਫਾਂਸੀ ਤੇ ਚੜ੍ਹ ਗਏ। ਉਹ ਜਿਹੜਾ ਚੌਥਾ ਸੀ, ਉਹਦੇ ਸੂਲ ਵੱਜੀ ਸੀ ਪੈਰ ਦੇ ਵਿੱਚ। ਉਹ ਰਾਜੇ ਨੇ ਆ ਕੇ ਵੀ ਦੇਖਿਆ ਵੀ ਇਹਦੇ ਸੂਲ ਵੱਜੀ ਹੋਈ ਆ, ਵੀ ਇਹਨੇ ਨਹੀਂ ਚੋਰੀ ਕੀਤੀ। ਉਹ ਵਜ਼ੀਰ ਕਹਿਣ ਲੱਗਿਆ ਵੀ ਏਕਣ ਨਹੀਂ ਹੋ ਸਕਦਾ ਵੀ ਚੋਰਾਂ ਦਾ ਸਰਦਾਰ ਹੋਵੇ, ਚੋਰੀ ਨਾ ਕਰੇ। ਉਹ ਕਹਿੰਦਾ, ਜੀ ਐਂ ਕਰੋ, ਇੱਕ ਸ਼ੇਰ ਤਿਆਰ ਕਰੋ, ਸ਼ੇਰ ਦੇ ਉੱਤੇ ਇੱਕ ਮਾਤਾ ਦੀ ਮੂਰਤੀ ਤਿਆਰ ਕਰੋ। ਉਸ ਸ਼ੇਰ ਦੇ ਵਿੱਚ ਉਹ ਰਾਜੇ ਦਾ ਵਜ਼ੀਰ ਬੈਠ ਜਾਂਦਾ। ਉਸ ਚੋਰ ਦੇ ਦਰਵਾਜ਼ੇ ਮੂਹਰੇ ਜਾ ਕੇ ਕਹਿੰਦਾ, ਭਗਤਾ, ਮੇਰੀ ਸੁੱਖ ਨਹੀਂ ਲਾਹ ਕੇ ਆਇਆ, ਸੁੱਖ ਲਾਹ ਕੇ ਆ।
ਉਹਨੇ ਇੱਕਦਮ ਪਹਿਲਾਂ ਤਾਂ ਡਰ ਗਿਆ ਵੀ ਮਾਤਾ ਚੱਲ ਕੇ ਮੇਰੇ ਕੋਲੇ ਆ ਗਈ, ਵੀ ਮੈਂ ਸੁੱਖ ਨਹੀਂ ਲਾਹੀ ਹੋਣੀ ਕੋਈ। ਤੇ ਜਦੋਂ ਉਹਨੇ ਪਰਛਾਵਾਂ ਦੇਖਿਆ, ਚੰਦ ਚਾਨਣੀ ਰਾਤ ਸੀ, ਉਦੋਂ ਇੰਨੀਆਂ ਲਾਈਟਾਂ ਦਾ ਤਾਂ ਸਾਧਨ ਹੈ ਨਹੀਂ ਸੀ, ਉਹਦਾ ਪਰਛਾਵਾਂ ਸੀ। ਉਹ ਕਹਿੰਦਾ, ਮਾਤਾ ਹੋ ਕੇ ਝੂਠ ਬੋਲੀ ਜਾਂਦੀ ਐ, ਮੈਂ ਤਾਂ ਕਦੇ ਚੋਰੀ ਓ ਨਹੀਂ ਕੀਤੀ। ਜਿਹੜਾ ਵਜ਼ੀਰ ਸੀ ਉਹ ਬੜਾ ਹੈਰਾਨ ਵੀ ਵਾਕਈ ਇਹਨੇ ਚੋਰੀ ਨਹੀਂ ਕੀਤੀ। ਉਹ ਵਾਪਸ ਮੁੜਿਆ, ਕਹਿੰਦਾ, ਰਾਜਾ ਸਾਹਿਬ, ਉਹ ਜਿਹੜਾ ਚੋਰਾਂ ਦਾ ਸਰਦਾਰ ਆ ਨਾ, ਉਹਨੇ ਇਸ ਵਾਰ ਚੋਰੀ ਨਹੀਂ ਕੀਤੀ, ਕਿ ਉਹਨੇ ਉਹ ਤੁਕ ਬਾਣੀ ਦੀ ਸੁਣ ਲਈ ਸੀ। ਜੇ ਤੁਸੀਂ ਵੀ ਬਾਣੀ ਨਾਲ ਪਿਆਰ ਕਰਦੇ ਹੋ ਤਾਂ ਲਾਇਕ ਜ਼ਰੂਰ ਕਰ ਦਿਆ ਕਰੋ, ਸਾਡੇ ਲਈ ਤੁਹਾਡਾ ਲਾਇਕ ਬਹੁਤ ਜ਼ਰੂਰੀ ਆ। ਜਿਹਨੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਦਿਆ ਕਰੋ। ਸਤਿ ਸ੍ਰੀ ਅਕਾਲ।